ਤਹਿਸੀਲਦਾਰ ਸਾਹਿਬ, ਕੋਈ ਨਹੀਂ, ਤੁਸੀਂ ਤਜਰਬਾ ਸਿੱਖਣਾ ਲਾਈਫ
ਡੀਸੀ ਸਾਹਿਬ ਨੂੰ ਮੰਗ ਪੱਤਰ ਲੈਣ ਦੀ, ਤੇ ਮੰਗ ਪੱਤਰ ਮੈਂ ਲੈ ਲਿਆ ਤੇ ਅੱਗੇ ਡੀਸੀ ਸਾਹਿਬ ਕੋਲ ਜੋ ਵੀ ਇਹਨਾਂ ਦੀ ਮੰਗ ਹੈ ਉਹ।
ਕਰਦੇ ਹੋ ਤੁਸੀਂ। ਹੁਣ ਵੇਖਣਾ ਹੈ ਵੀ ਸਾਡੀ ਕਿੰਨੀ ਕੁ ਗੱਲ ਕਰਦੇ ਹੋ ਜਾ ਕੇ, ਪਰ ਅੱਖੀਂ ਵੇਖੋ ਜਰਾ, ਆਹ ਡਿੱਗ ਰਹੀ ਹੈ ਨਾ ਮਿੱਟੀ, ਖੁਰ ਰਹੀ ਹੈ ਨਾ। ਇਹ ਜਦੋਂ ਆਹ ਢਿੱਗਾਂ ਡਿੱਗਦੀਆਂ ਗਈਆਂ, ਅਸੀਂ ਬੰਦਿਆਂ ਨੂੰ ਅੱਗੇ ਨਹੀਂ ਜਾਣ ਦਿੰਦੇ। ਥੋੜ੍ਹਾ ਜਿਹਾ ਇੱਧਰ ਰਹੋ, ਕਿਤੇ ਉਹ ਹੋਵੇ ਤੇ ਕਿਤੇ ਭਰਾ ਇੱਧਰ ਰਹੋ ਪੁੱਤ, ਕਿਤੇ ਮਾੜਾ ਮੋਟਾ ਵੀ ਕਿਤੇ ਪੈਰ ਥਿੜ ਗਿਆ ਤੇ ਕਹਿਣਾ ਸਰਸੇ ਨੇ ਧੱਕਾ ਦਿੱਤਾ, ਮੇਰੇ ਤੇ ਪਰਚਾ ਹੋ ਜਾਣਾ। ਇਸ ਕਰਕੇ ਤੁਸੀਂ ਸਰਕਾਰੀ ਬੰਦੇ ਇੱਧਰ ਹੀ ਰਹੋ ਥੋੜ੍ਹਾ ਜਿਹਾ। ਸੋ ਇਹ ਜਿਹੜਾ ਇੰਨਾ ਹਨੇਰਗਰਦੀ ਹੋ ਰਹੀ ਹੈ, ਕੀ ਹੋ ਰਿਹਾ ਹੈ? ਕਿੱਥੇ ਅਫਸਰ, ਕਿੱਥੇ ਸਰਕਾਰਾਂ? ਇਹ ਤੈਨੂੰ ਤੇ ਅੱਜ ਭੇਜਤਾ ਵੀ ਜਾ, ਚੜ੍ਹ ਜਾ ਬੱਚਾ ਸੂਲੀ, ਰਾਮ ਭਲੀ ਕਰੇਗਾ, ਵੀ ਕਿਸਾਨ ਜਾਣਨ ਤੇ ਨਾਇਬ ਤਹਿਸੀਲਦਾਰ ਜਾਣੇ। ਪਰ ਪੁੱਤ, ਅਸੀਂ ਤੈਨੂੰ ਕਹਿਣਾ ਕੁਛ ਨਹੀਂ, ਅਸੀਂ ਤੇ ਆਪਣੀ ਗੱਲ ਕਰਨੀ ਤੇਰੇ, ਠੀਕ ਹੈ? ਇਹ ਤੈਨੂੰ ਹੁਣ ਵਿਖਾਤਾ ਤੇ ਵੀਡੀਓ ਬਣ ਗਈਆਂ, ਹੁਣ ਤੂੰ ਮੁੱਕਰ ਤੇ ਸਕਦਾ ਨਹੀਂ। ਇਹ ਵੀਡੀਓ ਜਿਹੜੀਆਂ ਨੇ, ਇਹ ਜਿਹੜੀ 30/5 ਵਾਲੇ ਆਰਡਰ ਨੇ ਨਾ, ਜਿਨ੍ਹਾਂ ਤੇ ਤੁਸਾਂ ਅਮਲ ਨਹੀਂ ਕੀਤਾ, ਤੁਸੀਂ ਰੋਕਿਆ ਨਹੀਂ ਡੇਰੇ ਵਾਲਿਆਂ ਨੂੰ ਕੰਮ ਕਰਨ ਤੋਂ, ਫਿਰ ਮੈਨੂੰ ਕੰਟੈਂਪਟ ਪਾਉਣੀ ਪਈ। ਉਹ ਕੰਟੈਂਪਟ ਤੇ ਵੀ ਤੁਸਾਂ ਕੋਈ ਕਾਰਵਾਈ ਨਹੀਂ ਕੀਤੀ। ਹਾਂ, ਇੱਕ ਕਾਰਵਾਈ ਜ਼ਰੂਰ ਕੀਤੀ ਆ। ਤੁਹਾਡੇ ਐਸਡੀਐਮ ਭੁਲੱਥ ਨੇ, ਐਸਡੀਐਮ ਬਾਬਾ ਬਕਾਲਾ ਨੇ ਜਦੋਂ ਕੰਟੈਂਪਟ ਪਾਈ ਆ, ਉਹਦੇ ਵਿੱਚ ਹਾਈ ਕੋਰਟ ਦੇ ਵਿੱਚ ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ, ਇਹਨਾਂ ਸਾਰਿਆਂ ਦੀ ਸਿੱਟ ਬਣਾਈ ਗਈ। ਉਹਨਾਂ ਸਾਰਿਆਂ ਨੇ, ਮੇਰੇ ਕੋਲ ਆਓ, ਫਾਈਲ 'ਚ ਵਿਖਾ ਦੇਣਾ ਤੁਹਾਨੂੰ, ਫੋਟੋ ਕਾਪੀ ਦੇ ਦਾਂਗਾ। ਉਹ ਰਿਪੋਰਟ ਤਿਆਰ ਕਰਕੇ ਹਾਈ ਕੋਰਟ 'ਚ ਜਵਾਬ ਦਿੱਤਾ ਹੈ ਕਿ ਇੱਥੇ ਕੋਈ ਵੀ ਛੇੜਖਾਨੀ ਦਰਿਆ ਨਾਲ ਨਹੀਂ ਹੋ ਰਹੀ। ਜੇ ਕਿਤੇ ਇੱਥੇ ਮੇਰੇ ਕੋਲ ਹੁੰਦੀ ਨਾ, ਉਹ ਐਸਡੀਐਮ ਮੇਰੇ ਕੋਲ ਹੁੰਦਾ ਤੇ ਮੈਂ ਉਹਨੂੰ ਫੜਨਾ ਸੀ ਗਲਮੇ ਤੋਂ ਤੇ ਪੁੱਛਣਾ ਸੀ, ਪੁੱਤ ਆਹ ਹੁੰਦੀ ਆ ਕਿ ਨਹੀਂ ਹੁੰਦੀ? ਤੈਨੂੰ ਉਹਨਾਂ ਨੇ ਇਸ ਕਰਕੇ ਭੇਜਿਆ ਵੀ ਇਹ ਕਿਸਾਨ ਜਾਣਨ, ਜੱਟ ਜਾਣੇ ਤੇ ਬਿੱਜੂ ਜਾਣੇ, ਬਸ ਅਗਲੀ ਗੱਲ ਨਹੀਂ ਮੈਂ ਕਰਨੀ। ਇਸ ਕਰਕੇ ਭੇਜਿਆ ਗਿਆ। ਪਰ ਕਾਕਾ, ਤੂੰ ਜਿੱਥੇ ਅਫਸਰ ਹੈ, ਉੱਥੇ ਇੱਕ ਇਨਸਾਨ ਵੀ ਹੈ। ਆ ਵੇਖ ਕੀ ਹੋ ਰਿਹਾ ਹੈ, ਇਹ ਸਾਰੀਆਂ ਵੀਡੀਓ ਬਣ ਰਹੀਆਂ ਨੇ। ਹੁਣ ਤੇਰੀ ਜਿਹੜੀ ਵੀਡੀਓ ਆ, ਇਹ ਤਾਂ ਹੁਣ ਚੱਲੇਗੀ, ਜਵਾਬ ਤੂੰ ਦੇਣਾ ਹੈ, ਤੇ ਹੁਣ ਡੀਸੀ ਨੂੰ ਜਾ ਕੇ ਤੂੰ ਕੀ ਰਿਪੋਰਟ ਦੇਣਾ ਹੈ? ਇਹ ਹੁਣ 15 ਦਿਨ ਦਾ ਸਾਡਾ ਸਮਾਂ ਹੈ। ਜੇ ਤੇ 15 ਦਿਨਾਂ ਦੇ ਅੰਦਰ ਅੰਦਰ ਇੱਥੇ ਐਸ ਬੰਨ੍ਹ ਦਰਿਆ ਨੂੰ ਰੋਕਣ ਵਾਸਤੇ ਸਪਰ ਸ਼ੁਰੂ ਹੋ ਗਏ, ਕੋਈ ਪੱਥਰਾਂ ਪੁੱਥਰਾਂ ਦਾ ਪ੍ਰਬੰਧ ਕੀਤਾ ਜਾਵੇ, ਇਹ ਜ਼ਮੀਨ ਇਧਰੋਂ ਖੁਰਨੋਂ ਬਚਾਈ ਜਾਵੇ ਤੇ ਠੀਕ ਹੈ, ਨਹੀਂ ਤਾਂ ਪ੍ਰਸ਼ਾਸਨ ਤੇ ਸਰਕਾਰ ਨੱਕ 'ਚ ਦਮ ਕਰ ਦੂੰਗਾ, ਨੱਕ 'ਚ ਦਮ।
ਫਿਰ ਵੇਖਣਗੇ ਅਸੀਂ ਜਿਹੜਾ ਐਕਸ਼ਨ ਦੇਣਾ। ਦੋ ਵਾਰਾਂ ਮੀਟਿੰਗਾਂ ਕਰ ਲਈਆਂ, ਲਿਖਤੀ ਪੱਤਰ ਦੇ ਦਿੱਤੇ, ਹਾਈ ਕੋਰਟ ਚਲੇ ਗਏ। ਅਗਲਾ ਜਿਹੜਾ ਪ੍ਰੋਗਰਾਮ ਹੈ ਸਾਡਾ ਹੋਵੇਗਾ, ਉਹ ਵੀ ਸ਼ਾਂਤਮਈ। ਕਾਨੂੰਨ ਨੂੰ ਅਸੀਂ ਆਪਣੇ ਹੱਥ 'ਚ ਨਹੀਂ ਲੈਣਾ, ਪਰ ਐਕਸ਼ਨ ਇਸ ਤਰ੍ਹਾਂ ਦਾ ਕਰਾਂਗੇ ਵੀ ਡੀਸੀ ਕਪੂਰਥਲਾ ਤੇ ਡੀਸੀ ਅੰਮ੍ਰਿਤਸਰ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਗੇ। ਇਸੇ ਤਰ੍ਹਾਂ ਐਸਡੀਐਮ ਬਾਬਾ ਬਕਾਲਾ, ਉਹ ਮੈਨੂੰ 2018 ਦੇ ਵਿੱਚ ਇਹਨਾਂ ਨੇ ਫੜ ਕੇ ਤੇ 751 ਚ ਅੰਦਰ ਕਰਤਾ ਸੀ, ਅੰਮ੍ਰਿਤਸਰ ਜੇਲ੍ਹ 'ਚ ਰੱਖਿਆ। ਉਹ ਰੋਜ਼ ਦੂਜੇ ਦਿਨ ਮੇਰੀਆਂ ਤਰੀਕਾਂ ਪਾਉਂਦੀ ਸੀ ਤੇ ਇੱਕ ਦਿਨ 6 ਘੰਟੇ ਉਹਨੇ ਬਹਿਸ ਕੀਤੀ। ਬਹਿਸ ਕਰਕੇ ਤੇ ਉਹਨੇ ਲਫ਼ਜ਼ ਅੱਗੋਂ ਇਹੋ ਜਿਹਾ ਕੱਢਿਆ ਤੇ ਫਿਰ ਮੈਂ ਜਿਹੜਾ ਸੀ, ਮੈਂ ਕਿਹੜਾ ਘੱਟ ਸਾਂ ਅੱਗੋਂ, ਮੈਂ ਵੀ ਫਿਰ ਉਹਨੂੰ ਜੋ ਬਣਦਾ ਜਵਾਬ ਸੀ ਉਹ ਦਿੱਤਾ। ਉਸ ਬੀਬੀ ਨੇ ਨਾ ਇੱਥੇ ਹੱਥ ਦੋਵੇਂ ਪਾ ਕੇ ਤੇ ਆਪਣੇ ਵਾਲ ਪੁੱਟੇ ਸੀ, "बाबा जी, मैंने आपको नहीं कहा, बाबा जी, मैंने आपको नहीं कहा।" ਇਸੇ ਤਰ੍ਹਾਂ ਡੀਸੀ ਅੰਮ੍ਰਿਤਸਰ ਤੇ ਡੀਸੀ ਕਪੂਰਥਲਾ ਰੋਣਗੇ ਅੱਖਾਂ 'ਚ ਘਸੁੰਨ ਦੇ ਦੇ ਕੇ। ਨਹੀਂ ਤਾਂ ਇਹਨਾਂ ਲੋਕਾਂ ਦਾ ਉਜਾੜਾ ਬੰਦ ਕਰਾ ਦਿਓ, ਆਹ ਜਿਹੜੀ ਦਰਿਆ ਦੀ ਢਾਹ ਲੱਗੀ ਆ, ਇਹ ਬੰਦ ਕਰਾ ਦਿਓ। ਨਹੀਂ ਤਾਂ ਆਹ ਧਰਮੀ ਫੌਜੀ ਇੱਥੇ, ਐਕਸ ਸਰਵਿਸਮੈਨ ਜਿਹੜੇ ਫੌਜੀ ਨੇ ਉਹ, ਇੱਥੇ ਧਾਰਮਿਕ ਜਥੇਬੰਦੀਆਂ, ਇੱਥੇ ਕਿਸਾਨ ਜਥੇਬੰਦੀਆਂ, ਇੱਥੇ ਰਾਜਸਥਾਨ ਤੋਂ, ਇੱਥੇ ਹਰਿਆਣੇ ਤੋਂ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਨੇ। ਅਸੀਂ ਇੱਥੇ ਲੋਕਾਂ ਦਾ, ਆਮ ਲੋਕਾਂ ਦਾ ਇਕੱਠ ਨਹੀਂ ਕੀਤਾ, ਸਿਰਫ ਨੁਮਾਇੰਦੇ ਨੇ। ਆਹ ਅਮਰੀਕ ਸਿੰਘ ਰੋਮੀ ਉਹ ਨੇ ਜਿਹੜੇ ਇੱਧਰ ਮਾਰ ਦਿਓ ਜੀ ਕੈਮਰਾ ਇਹਨਾਂ ਵੱਲ ਵੀ। ਇਹ ਉਹ ਹੈ ਜਿਹੜੇ 4 ਮਹੀਨੇ ਜਿਹੜਾ ਆਪਣਾ ਧਰਨਾ ਚੱਲਿਆ ਸੀ ਜੀ ਉੱਥੇ ਕਿਤਾਬਾਂ ਵਾਲਾ ਲਗਾਤਾਰ, ਉੱਥੇ ਵੀ ਤੇ ਉਸ ਤੋਂ ਪਹਿਲਾਂ ਬਾਰਡਰਾਂ ਤੇ ਵੀ ਇਹ ਸਾਡੇ ਨਾਲ ਉੱਥੇ ਰਹੇ ਨੇ। ਇਸੇ ਤਰ੍ਹਾਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਵੱਖ-ਵੱਖ ਥਾਂ ਤੋਂ, ਪਠਾਨਕੋਟ ਤੋਂ ਆ। ਫੌਜੀ ਸਾਹਿਬ ਆਏ ਹੋਗੇ ਜਰਾ, ਆਪਣਾ ਸੂਬੇਦਾਰ ਸਾਹਿਬ। ਹਾਂ, ਇਹ ਸਰਦਾਰ ਜਸਪਾਲ ਸਿੰਘ, ਇਹ ਵੀ ਆਪਣੀ ਇੱਕ ਐਨਜੀਓ ਚਲਾ ਰਹੇ ਨੇ, ਬਹੁਤ ਵੱਡੀ ਐਨਜੀਓ ਇਹਨਾਂ ਦੀ ਇੰਡੀਆ ਲੈਵਲ ਦੀ, ਇਹ ਵੀ ਸਾਡੇ ਨਾਲ ਨੇ। ਤੇ ਫਿਰ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਨਾ, ਉਹ ਸਾਰਿਆਂ ਨਾਲ ਸਲਾਹ ਕਰਕੇ ਇੱਕ ਅਸੀਂ ਪੰਜ ਮੈਂਬਰੀ ਕਮੇਟੀ ਵੀ ਬਣਾਤੀ ਆ, ਤੇ ਅਸੀਂ ਪੰਜ ਮੈਂਬਰੀ ਕਮੇਟੀ ਬਣਾਤੀ ਆ ਔਰ ਇਹਨਾਂ ਸਾਰਿਆਂ ਨਾਲ ਸਲਾਹ ਕਰਕੇ ਅਗਲਾ ਪ੍ਰੋਗਰਾਮ ਐਸਾ ਉਲੀਕਾਂਗੇ ਭਈ ਜਾਂ ਤਾਂ ਰਹੂ ਟਾਂਡਿਆਂ ਵਾਲੀ ਤੇ ਜਾਂ ਭਾਂਡਿਆਂ ਵਾਲੀ। ਜਾਂ ਤਾਂ ਸਾਨੂੰ ਦੇਖੋ, ਇਹ ਜੇਲ੍ਹਾਂ 'ਚ ਇੱਕੋ ਇੱਕ ਇਲਾਜ ਹੈ। ਡੀਸੀ ਅੰਮ੍ਰਿਤਸਰ ਤੇ ਐਸਐਸਪੀ ਅੰਮ੍ਰਿਤਸਰ 30/6 ਨੂੰ ਮੈਨੂੰ ਕਹਿੰਦੇ ਸੀ ਵੀ ਤੂੰ ਮੀਟਿੰਗ ਗੁਰਦੁਆਰਾ ਵੜੈਚ ਬਾਬਾ ਜੀਵਨ ਸਿੰਘ ਗੁਰਦੁਆਰੇ ਨਹੀਂ ਕਰਨੀ, ਤੇ ਮੈਂ ਆਖਿਆ ਸੀ ਮੈਂ ਕਰਨੀ ਹੈ, ਤੇ ਕੀਤੀ ਹੈ। ਇਸ ਕਰਕੇ ਅਸੀਂ ਜੋ ਕਹਿੰਦੇ ਆ ਉਹ ਕਰਦੇ ਆ ਤੇ ਸ਼ਾਂਤਮਈ। ਤੇ ਹੁਣ ਇਹੀ ਗੱਲ ਤੇ ਚੱਲ ਹੁਣ ਤੈਨੂੰ ਦਿੰਦੇ ਆ ਪੱਤਰ, ਤੇ ਉਹ ਪੱਤਰ ਉੱਥੇ ਗੱਡੀ 'ਚ ਪਿਆ, ਕਿਉਂਕਿ ਹਾਂਜੀ ਲੈਂਦਾ
ਆ ਗਿਆ।
ਫੋਟੋ ਵਧੀਆ ਕਰ ਲਿਓ, ਇੱਕ ਇਸ ਪਾਸਿਓਂ ਵੀ ਕਰ ਲਿਓ, ਇੱਧਰ ਵੀ ਤਹਿਸੀਲਦਾਰ ਸਾਹਿਬ ਨੂੰ ਖਿਲਾਰਦੇ ਆ, ਇੱਧਰ ਪਰਲੇ ਬੰਨੇ ਵੀ ਸਾਰਿਆਂ ਦੀ ਆ ਜਾਊਗੀ। ਆਪਣਾ ਬੱਚਾ ਹੈ ਪੁੱਤ, ਇੱਧਰ ਜਰਾ ਖਲੋ, ਇੱਥੇ ਥੋੜਾ ਜਿਹਾ ਖਲੋ, ਇੱਧਰੋਂ ਲਾਓ ਫੋਟੋ ਸਾਰਿਆਂ ਦੀ, ਇੱਧਰ ਆਓ, ਹਾਂ, ਇੱਧਰ ਆ ਜਾ। ਹਾਂ, ਕੋਈ ਨਹੀਂ, ਪਰਵਾਹ ਨਾ ਕਰੋ, ਸਾਡਾ ਮੁੰਡਾ ਯਾਰ, ਹੱਦ ਹੋ ਗਈ ਆ, ਐਵੇਂ ਤੁਸੀਂ ਘਬਰਾਈ ਜਾਂਦੇ ਹੋ, ਸੋਹਣੀ ਵੇਖੀ ਜਾਂਦਾ।
ਹਾਂਜੀ ਸਿਰਸਾ ਸਾਹਿਬ, ਅੱਜ ਦਰਿਆ ਦੇ ਕੰਢੇ ਪਹੁੰਚੇ, ਕੀ ਹੈ ਸਾਰਾ ਮਸਲਾ, ਦੱਸ ਦਿਓ ਵਿਸਥਾਰ ਰੂਪ।
ਦੇਖੋ ਜੀ, ਦਰਿਆ ਬਿਆਸ ਦਾ ਕੁਦਰਤੀ ਵਹਾਅ 1985 ਤੋਂ ਲੈ ਕੇ ਡੇਰਾ ਰਾਧਾ ਸੁਆਮੀ ਸੱਜੇ ਪਾਸੇ ਤੋਂ ਇਹ ਉਹਦਾ ਚੌਥਾ ਬੰਨ੍ਹ ਹੈ। ਲਗਾਤਾਰ ਉਹ ਦਰਿਆ ਨੂੰ ਧੱਕਦਾ ਆ ਰਿਹਾ। ਉਹਨੇ ਕਰੀਬ 4 ਕਿਲੋਮੀਟਰ ਦੀ ਚੜਾਈ, ਜਿੱਥੇ 1985 ਚ ਦਰਿਆ ਸੀ ਨਾ, ਉੱਥੋਂ 4 ਕਿਲੋਮੀਟਰ ਦੀ ਚੜਾਈ ਜਿਹੜੀ ਆ ਉਹ ਦਰਿਆ ਦੇ ਖੱਬੇ ਪਾਸੇ ਨੂੰ ਧੱਕ ਦਿੱਤੀ ਆ। ਸੱਜਾ ਪਾਸਾ ਉਹ ਸਾਰਾ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਹੜੱਪ ਕਰ ਗਿਆ ਔਰ ਇਧਰਲਾ ਪਾਸਾ ਖੁਰ ਰਿਹਾ, ਉਧਰ ਲੱਗਾ। ਤੇ ਆ ਇੱਥੇ ਹੁਣ ਨਾਇਬ ਤਹਿਸੀਲਦਾਰ ਢਿੱਲਵਾਂ ਆਇਆ ਰਜਨੀਸ਼, ਉਹ ਡੀਸੀ ਨੇ ਭੇਜਿਆ, ਉਹਨੂੰ ਮੰਗ ਪੱਤਰ ਦੇ ਕੇ ਮੰਗ ਕੀਤੀ ਆ ਵੀ 15 ਦਿਨਾਂ ਦੇ ਅੰਦਰ ਅੰਦਰ ਇਹ ਜਿਹੜਾ ਆ ਹੁਣ ਪਲ ਚੱਲਣਾ, ਇਹਦੇ ਵਿੱਚ ਆ ਦਰਿਆ ਦੀ ਜਿਹੜੀ ਇੱਧਰ ਢਾਹ ਲੱਗ ਰਹੀ ਆ, ਇਹਨੂੰ ਰੋਕਿਆ ਜਾਵੇ। ਜੇ ਨਹੀਂ ਰੋਕੋਗੇ ਤੇ ਫਿਰ ਤੁਹਾਡੇ ਨੱਕ 'ਚ ਦਮ ਐਸਾ ਕਰਾਂਗੇ ਕਿ ਯਾਦ ਰੱਖੋਗੇ। ਇਹ ਜ਼ਮੀਨ ਜਿਹੜੀ ਆ, ਇਹ ਢਿੱਲਵਾਂ ਦੇ ਤੇ ਮੰਡ ਬਟਾਲਾ ਤੇ ਚੱਕੋਕੀ, ਇਹਨਾਂ ਪਿੰਡਾਂ ਦੀ ਬਚਾਈ ਜਾਣੀ ਹੈ।
ਬਾਬਾ ਜੀ, ਇਹ ਜਿਹੜਾ ਇਹਦੀ ਹੱਦ ਸੀ, ਇਹ ਦੂਸਰੀ ਸਾਈਡ ਕਿੰਨਾ ਸੀ ਦਰਿਆ ਤੇ ਇਧਰਲੀ ਸਾਈਡ ਕਿੰਨਾ?
ਇਹ ਵੇਖੋ, ਜਿਹੜੇ ਦਰਿਆ ਹੁੰਦੇ ਨੇ, ਇਹ ਹੱਦਾਂ ਨਹੀਂ ਵੇਖਦੇ ਕਿ ਕਿਹੜੇ ਪਿੰਡ ਦੀ ਹੈ। ਸਾਨੂੰ ਸਿਰਫ ਇੰਨਾ ਪਤਾ ਹੈ, ਅਸੀਂ ਜੋ ਅੰਕੜੇ ਕਢਾਏ ਨੇ, ਜੋ ਪਹਿਲਾਂ ਸੀ, ਉਹ ਤੋਂ ਜਦੋਂ ਸਾਰਾ ਅਸੀਂ ਇਹ ਕਢਾਇਆ ਹੈ, ਉਹਦੇ ਮੁਤਾਬਕ ਇਹ 4 ਕਿਲੋਮੀਟਰ ਦੀ ਚੜਾਈ ਤੇ 20 ਕਿਲੋਮੀਟਰ ਪਿੱਛੇ ਚੱਟਾ ਸ਼ੇਰ ਨੂੰ, ਰੋਡ ਜਿਹੜਾ ਹੈਗਾ ਨਾ ਜਲੰਧਰ ਮੇਨ ਅੰਮ੍ਰਿਤਸਰ ਹਾਈਵੇ, ਉੱਥੋਂ ਪਿੱਛੇ ਨੂੰ 20 ਕਿਲੋਮੀਟਰ ਲੰਬਾਈ, 4 ਕਿਲੋਮੀਟਰ ਦੀ ਚੌੜਾਈ ਦੇ ਵਿੱਚ ਇਹ ਜ਼ਮੀਨ ਜਿਹੜੀ ਆ, ਇਹ ਹੜੱਪ ਕਰ ਗਿਆ ਦਰਿਆ ਨੂੰ ਇੱਧਰ ਤੱਕ। ਹਾਂ।
ਇਧਰਲੀ ਸਾਈਡ ਤੋਂ ਟਾਹਲੀਆਂ ਜਿਹੜੀਆਂ ਲਾਈਆਂ, ਉਹ ਫੇਰ ਪੱਟੀਆਂ ਜਾ ਰਹੀਆਂ, ਉਹਦਾ ਕੀ ਮਸਲਾ?
ਇਹ ਟਾਹਲੀਆਂ ਇੱਕ ਦਿਖਾਵਾ ਹੀ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਵੀ ਦਰਖਤ ਲੱਗੇ ਨੇ। ਹੁਣ ਆਹ ਜਿਹੜੇ ਦਰਖਤ ਆ ਪੱਟੇ ਜਾ ਰਹੇ ਆ, ਉਹ ਇਸ ਕਰਕੇ ਪੱਟੇ ਜਾ ਰਹੇ ਆ ਵੀ ਜੇ ਦਰਖਤ ਪਾਣੀ ਨਾਲ ਰੁੜ ਕੇ ਥੱਲਿਓਂ ਢਾਹ ਲੱਗੀ ਆ, ਉਹ ਜਦੋਂ ਪਾਣੀ ਦੇ ਵਿੱਚ ਡਿੱਗੇਗਾ ਨਾ, ਤੇ ਫਿਰ ਕੀ ਹੁੰਦਾ ਕਿ ਉਹ ਦਰਖਤ ਦੇ ਨਾਲ ਪਾਣੀ ਨੂੰ ਅੱਗੋਂ ਟੱਕਰ ਲੱਗਦੀ ਆ। ਉਹ ਪਾਣੀ ਨੂੰ ਟੱਕਰ ਲੱਗ ਕੇ ਤੇ ਉਹ ਪਾਣੀ ਫਿਰ ਪਰਲੇ ਪਾਸੇ ਨੂੰ ਜਾਊਗਾ। ਉਹ ਬੜੇ ਦਿਮਾਗੀ ਨੇ, ਉਹਨਾਂ ਕੋਲ ਬੜੇ ਬੜੇ ਇੰਜੀਨੀਅਰ ਨੇ। ਇੱਥੇ ਜਿਹੜੇ ਵੀ ਐਕਸ ਸਰਵਿਸਮੈਨ ਆ, ਜਿਹੜੇ ਥੱਲੇ ਜੇਈ ਤੋਂ ਲੈ ਕੇ ਤੇ ਚੀਫ ਤੱਕ, ਉਹ ਇੱਥੇ ਡੇਰੇ ਦੇ ਵਿੱਚ ਨੇ। ਪਟਵਾਰੀ ਤੋਂ ਲੈ ਕੇ ਜਿਹੜੇ ਨੇ ਐਫਸੀਆਰ ਤੱਕ, ਉਹ ਡੇਰੇ ਦੇ ਵਿੱਚ ਨੇ।
ਹੁਣ ਤੁਹਾਡੀ ਮੰਗ ਕੀ ਹੈ ਜੀ?
ਹੁਣ ਸਾਡੀ ਮੰਗ ਇਹ ਆ ਵੀ ਆਹ ਦਰਿਆ ਦੀ ਜਿਹੜੀ ਢਾਹ ਲੱਗੀ ਹੋਈ ਆ, ਇਹਨੂੰ ਰੋਕਿਆ ਜਾਵੇ। ਇੱਕ ਮਸਲਾ ਹੋਰ ਹੈ ਜਿਹੜਾ ਕਿ ਗੁਰਦੁਆਰਾ ਪੱਤੀ ਪ੍ਰਿਥੀਪੁਰ ਤੇ ਜੀ ਛਿੜੀ ਇੱਕ 6 ਏਕੜ ਜ਼ਮੀਨ ਦਾ ਜਿਹੜਾ ਇਹਨਾਂ ਨੇ ਗਲਤ ਤਬਾਦਲਾ ਕੀਤਾ 2 ਏਕੜ ਦੇ ਨਾਲ। ਗੁਰਦੁਆਰਾ ਪੱਤੀ ਪ੍ਰਿਥੀਪੁਰ, ਪਿੰਡ ਮੰਡ ਬਟਾਲਾ, ਤਹਿਸੀਲ ਢਿਲਵਾਂ ਦੀ 6 ਏਕੜ ਜ਼ਮੀਨ ਹੈ ਔਰ ਉਹਦੇ ਬਦਲੇ ਦੇ ਵਿੱਚ ਗੁਰਦੁਆਰੇ ਨੂੰ ਦਿੱਤੀ ਗਈ ਹੈ 2 ਏਕੜ। ਉਹ 6 ਏਕੜ ਦੀ ਜਿਹੜੀ ਰਜਿਸਟਰ ਤਾਜ਼ਾ ਬੰਨ ਬੰਨਿਆ। ਇੱਧਰ ਇਸ ਪਾਸੇ ਕੋਈ ਸਪੋਰਟ ਨਹੀਂ, ਇੱਧਰ ਦਰਿਆ ਜਾ ਰਿਹਾ ਹੈ। ਮੇਰੀਆਂ ਤੁਹਾਡੇ ਕੋਲੇ ਹਾਈ ਕੋਰਟ ਵੱਲੋਂ ਡਾਇਰੈਕਸ਼ਨਾਂ ਆ ਗਈਆਂ ਤੁਹਾਡੇ ਡੀਸੀਆਂ ਕੋਲੇ ਵੀ ਇਸ ਦਰਿਆ ਦੇ ਨਾਲ ਕੋਈ ਛੇੜਛਾੜ ਨਾ ਕਰੇ। ਤੁਹਾਡੇ ਡੀਸੀ ਨੇ, ਇਹ ਮੇਰੇ ਵੱਲੋਂ ਕਹਿ ਦੇਣਾ ਉਹਨੂੰ, ਰਿਕਾਰਡਿੰਗ ਵੀ ਹੋ ਰਹੀ ਆ, ਜਾਊਗੀ ਉਹਦੇ ਕੋਲੇ, ਵੀ ਡੀਸੀ ਨੇ ਅੱਜ ਤੱਕ 30/5 ਦੇ ਜਿਹੜੇ ਆਰਡਰ ਨੇ ਹਾਈ ਕੋਰਟ ਦੇ ਵੀ ਇਸ ਦਰਿਆ ਦੇ ਨਾਲ ਕੋਈ ਛੇੜਛਾੜ ਨਾ ਕਰੇ, ਉੱਤੇ ਕੀ ਕਾਰਵਾਈ ਕੀਤੀ ਆ? ਇਹ ਮੇਰਾ ਸਵਾਲ। ਅਗਲੀ ਗੱਲ ਇਹ ਵੀ ਪਰਲੇ ਪਾਸਿਓਂ ਦਰਿਆ ਦਾ ਸੱਜਾ ਪਾਸਾ ਹੈ, ਉਧਰੋਂ ਤੇ ਦਰਿਆ ਨੂੰ ਇੱਧਰ ਧੱਕਿਆ ਜਾ ਰਿਹਾ ਹੈ, ਇੱਧਰਲੇ ਪਾਸਿਓਂ ਜ਼ਮੀਨ ਜਿਹੜੀ ਆ ਉਹ ਖੁਰ ਰਹੀ ਆ। ਉਸ ਡੀਸੀ ਨੂੰ ਤਾਂ ਪਰਵਾਹ ਨਹੀਂ, ਕਿਉਂਕਿ ਉਹਦੇ ਜਿਹੜੇ ਡੇਰੇਦਾਰ ਨੇ ਉਹਨਾਂ ਦੀ ਜ਼ਮੀਨ ਵਧ ਰਹੀ ਆ। ਜਿਹੜਾ ਤੁਹਾਡਾ ਡੀਸੀ ਹੈ, ਤੁਹਾਡਾ ਐਸਡੀਐਮ ਹੈ, ਤੁਹਾਡਾ ਡਰੇਨੇਜ ਵਿਭਾਗ ਹੈ ਜ਼ਿਲ੍ਹੇ ਕਪੂਰਥਲੇ ਦਾ, ਉਹ ਕੀ ਗੱਲ ਸਿਰਫ ਇੱਥੇ ਸਰਕਾਰੀ ਤਨਖਾਹਾਂ ਲੈਣ ਵਾਸਤੇ ਹੀ ਆ? ਸਰਕਾਰੀ ਟੀਏ ਤੇ ਡੀਏ ਬਣਾਉਣ ਵਾਸਤੇ ਹੀ ਆ? ਕੀ ਫਰਜ਼ੀ ਕੰਮ ਦਿਖਾ ਕੇ ਤੇ ਉਹ ਸਰਕਾਰੀ ਖਜ਼ਾਨੇ ਲੁੱਟਣ ਵਾਸਤੇ ਹੀ ਆ? ਤੇ ਆਹ ਜਿਹੜੇ ਕਿਸਾਨ ਨੇ ਇੱਧਰ ਵੀ ਮੰਡ ਬਟਾਲੇ ਵਾਲੇ ਅੱਗੇ ਆਓ, ਮੰਡ ਬਟਾਲਾ ਅੱਗੇ ਆਓ, ਜਿਹੜੇ ਇੱਥੇ ਢਿੱਲਵਾਂ ਵਾਲੇ ਉਹ ਵੀ ਅੱਗੇ ਆਓ। ਆਹ ਜਿਹੜੇ ਮੰਡ ਬਟਾਲੇ ਦੇ ਨੇ, ਇਹਨਾਂ ਦਾ ਕੋਈ ਸਾਈਂ ਖਸਮ ਹੈਗਾ ਕਿ ਨਹੀਂ? ਆਹ ਜਿਹੜੀ ਜ਼ਮੀਨ ਬਰਬਾਦ ਹੋ ਰਹੀ ਆ, ਇਹਨੂੰ ਕੌਣ ਰੋਕੂਗਾ? ਮੈਂ ਤੁਹਾਨੂੰ ਇੱਕ ਪੱਤਰ ਵਿਖਾਉਣਾ ਹੈ। ਮਹਿੰਦਰ ਸਿੰਘ ਕੇਪੀ ਮੰਤਰੀ ਸੀ, ਟਰਾਂਸਪੋਰਟ ਮੰਤਰੀ ਸੀ, ਸਰਕਾਰ ਵੱਲੋਂ ਉਹਦੀ ਡਿਊਟੀ ਲਾਈ ਗਈ। ਇੱਥੋਂ ਦੇ ਲੋਕ ਜਿਹੜੇ ਸੀ ਰੋਏ ਪਿੱਟੇ ਕਿ ਸਾਡੀ ਜ਼ਮੀਨ ਬਰਬਾਦ ਹੋ ਰਹੀ ਆ। ਇਹ ਤੁਸੀਂ ਦੇਖੋ ਕਿ ਮਹਿੰਦਰ ਸਿੰਘ ਕੇਪੀ ਜਿਹੜਾ ਹੈ ਉਹ ਕਦੋਂ ਮੰਤਰੀ ਸੀ, ਕਿੰਨੇ ਸਾਲ ਹੋ ਗਏ। ਉਸ ਸਮੇਂ ਫਿਰ ਮੁੱਖ ਮੰਤਰੀ ਨੇ ਉਹਦੀ ਇੱਕ ਕਮੇਟੀ ਬਣਾਈ ਉਹਦੇ ਅੰਡਰ। ਉਸ ਕਮੇਟੀ ਨੇ ਚੱਕੋਕੀ ਤੇ ਮੰਡ ਬਟਾਲਾ, ਢਿਲਵਾਂ, ਇਹਨਾਂ ਪਿੰਡਾਂ ਦਾ ਫਿਰ ਇੱਥੇ ਸਰਵੇ ਕੀਤਾ। ਸਰਵੇ ਕਰਕੇ ਉਹਨੇ ਇੱਕ ਰਿਪੋਰਟ ਭੇਜੀ ਸਰਕਾਰ ਨੂੰ। ਉਹਨੇ ਤਿੰਨ ਸਪਰ ਬਣਾਉਣ ਦੀ ਸਿਫਾਰਿਸ਼ ਕੀਤੀ। ਇੰਨੀ ਬੁਰਜੀ ਤੋਂ ਲੈ ਕੇ ਇੰਨੀ ਬੁਰਜੀ ਤੱਕ, ਕੋਈ ਮੈਂ ਤੁਹਾਨੂੰ ਵਿਖਾ ਦਿੰਦਾ। ਇੰਨੀ ਬੁਰਜੀ ਤੋਂ ਲੈ ਕੇ ਇੰਨੀ ਬੁਰਜੀ ਤੱਕ, ਇੰਨੀ ਬੁਰਜੀ ਤੋਂ ਲੈ ਕੇ ਇੰਨੀ ਬੁਰਜੀ ਤੱਕ, ਇੰਨੀ ਬੁਰਜੀ ਤੋਂ ਲੈ ਕੇ ਇੰਨੀ ਬੁਰਜੀ ਤੱਕ, ਇਸ ਸਾਈਡ ਨੂੰ ਬਚਾਉਣ ਵਾਸਤੇ ਇਹ ਸਪਰ ਬਣਾਏ ਜਾਣ।
ਮਹਿੰਦਰ ਸਿੰਘ ਕੇਪੀ ਦੀ ਉਸ ਰਿਪੋਰਟ ਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਅਮਲ ਨਹੀਂ ਕੀਤਾ, ਚਾਹੇ ਉਹ ਕਾਂਗਰਸ ਸਰਕਾਰ ਹੈ, ਚਾਹੇ ਕਾਲੀਏ ਤੇ ਬੀਜੇਪੀ ਵਾਲਿਆਂ ਦੀ ਸਰਕਾਰ ਹੈ, ਤੇ ਚਾਹੇ ਅੱਜ ਆਮ ਪਾਰਟੀ ਦੀ ਸਰਕਾਰ ਹੈ। ਜਿਹੜੇ ਪ੍ਰਸ਼ਾਸਨ ਅਧਿਕਾਰੀ ਇੱਥੇ ਐਸਡੀਐਮ ਭੁਲੱਥ, ਇੱਥੇ ਕਿੰਨੀ ਵਾਰ ਮੈਡਮ ਵੀ ਆਈ, ਉਹਨੂੰ ਸਾਰਾ ਮੌਕਾ ਵਿਖਾਇਆ। ਤੁਹਾਡੇ ਤੋਂ ਪਹਿਲਾਂ ਇੱਥੇ ਨਾਇਬ ਤਹਿਸੀਲਦਾਰ ਆਇਆ, ਉਹਨੂੰ ਵੀ ਸਾਰਾ ਮੌਕਾ ਵਿਖਾਇਆ, ਉਹਦੇ ਨਾਲ ਬੈਠ ਕੇ ਗੱਲ ਕੀਤੀ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਾਂ ਤਾਂ ਤੁਹਾਡੇ ਵੱਲੋਂ ਰਿਪੋਰਟਾਂ ਨਹੀਂ ਅੱਗੇ ਜਾ ਰਹੀਆਂ ਤੇ ਜਾਂ ਫਿਰ ਸਰਕਾਰ ਜਿਹੜੀ ਆ ਉਹ ਕੇਵਲ, ਜਿਸ ਤਰ੍ਹਾਂ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਜਿਸ ਤਰ੍ਹਾਂ ਅੱਜ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਕਾਰਪੋਰੇਟਾਂ ਨੂੰ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਜ਼ਬਰਦਸਤੀ ਦੇ ਰਹੇ ਨੇ, ਇਸੇ ਤਰ੍ਹਾਂ ਇਹ ਜਿਹੜੀਆਂ ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰਾਂ, ਕੇਂਦਰ ਮੈਂ ਇਸ ਕਰਕੇ ਕਹਿ ਰਿਹਾ ਹੈ ਤੇ ਪੰਜਾਬ ਨਾਲ ਸੰਬੰਧਿਤ, ਫਿਰ ਜਿਹੜੇ ਮੇਰੇ ਤੇ ਕਮੈਂਟ ਕਰਨਗੇ ਨਾ, ਉਹ ਕਹਿਣਗੇ ਇਹ ਤੇ ਪੰਜਾਬ ਸਰਕਾਰ ਦਾ ਮਸਲਾ, ਕੇਂਦਰ ਨੂੰ ਕਿਵੇਂ ਕਹਿੰਦੇ ਹੋ? ਉਹ ਭਾਈ ਕੇਂਦਰ ਦਾ ਨਾਮ ਮੈਂ ਤਾਂ ਲੈ ਰਿਹਾ, ਇਹ ਮੋਦੀ ਵੀ ਹੈਗੇ ਆ ਕੇ ਪੈਰਾਂ 'ਚ ਬੈਠਦਾ, ਪਹਿਲੇ ਵੀ ਬੈਠਦੇ ਰਹੇ। ਇੱਥੇ ਪੰਜਾਬ ਦਾ ਮੁੱਖ ਮੰਤਰੀ ਵੀ ਪੈਰਾਂ 'ਚ ਬਹਿੰਦਾ, ਇੱਥੇ ਹਰਿਆਣੇ ਦਾ ਮੁੱਖ ਮੰਤਰੀ ਵੀ ਪੈਰਾਂ 'ਚ ਬਹਿੰਦਾ, ਇੱਥੇ ਸਾਰੇ ਪਾਰਟੀਆਂ ਦੇ ਲੀਡਰ ਇਹ ਡੇਰੇ ਬਿਆਸ ਦੇ ਆ ਕੇ ਤੇ ਇਹ ਚਮਚਾਗਰੀ ਕਰਦੇ ਆ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ, ਰਾਜਨੀਤਿਕ ਪਾਰਟੀਆਂ, ਇਹ ਆ ਜਿਹੜੇ ਲੋਕ ਨੇ, ਇਹਨਾਂ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ। ਔਰ ਆ ਜਿਹੜੀਆਂ ਦਰਖਤ ਪੱਟੇ ਜਾ ਰਹੇ ਨੇ ਅੱਜ, ਤਹਿਸੀਲਦਾਰ ਸਾਹਿਬ ਇੱਧਰ ਆਓ ਜਰਾ, ਆ ਵਿਖਾਓ ਜੀ ਇਹਨਾਂ ਨੂੰ।
ਦੋਨੇ ਸਾਈਡ ਨੇ, ਇੱਧਰ ਵੀ ਨੇ ਜੀ।
ਹਾਂਜੀ ਹਾਂਜੀ, ਆਹ ਵੇਖੋ, ਆਹ ਦਰਖਤ ਪੱਟੇ ਜਾ ਰਹੇ ਨੇ। ਕਿਉਂ? ਇਸ ਕਰਕੇ,
ਤਾਜ਼ੇ ਵੱਢੇ ਜੀ ਇੱਧਰ।
ਇਸ ਕਰਕੇ ਕਿ ਇਹ ਜਦੋਂ ਉਧਰੋਂ ਢਾਹ ਢਿੱਗਾਂ ਡਿੱਗਣੀਆਂ ਨਾ, ਤੇ ਜੇ ਦਰਖਤ ਵਿੱਚ ਡਿੱਗੇਗਾ ਨਾ ਪਾਣੀ ਦੇ, ਤੇ ਉਹ ਪਾਣੀ ਨੂੰ ਰੁਕਾਵਟ ਲਾਏਗਾ ਤੇ ਪਾਣੀ ਉਧਰ ਨੂੰ ਜਾਏਗਾ। ਇਹ ਪਹਿਲਾਂ ਹੀ ਦਰਖਤ ਜੜ੍ਹਾਂ ਤੋਂ ਪੱਟੀ ਜਾ ਰਹੇ ਨੇ ਤੇ ਕਿਸੇ ਵੀ ਤਰੀਕੇ ਨਾਲ ਇਹ ਮਿਟਣ ਹੈ। ਇਹ ਮਿੱਟੀ ਡਿੱਗਣ ਦੇ ਨਾਲ ਕੀ ਹੋ ਰਿਹਾ? ਇੱਧਰ ਵੀ ਥੋੜਾ ਜਿਹਾ ਧਿਆਨ ਮਾਰੋ, ਇੱਧਰ ਆਓ।
ਬਚਾ ਕੇ ਜੀ ਕਿੱਲਾ ਥੋੜਾ ਦੇਖ ਲਓ ਜੀ, ਸਾਈਡ ਤੋਂ ਜੀ, ਸਾਈਡ ਤੋਂ ਜਾਣ ਦੋ ਸਾਹਿਬ।
ਆਹ ਵੇਖੋ ਹੁਣ, ਆ ਕਰਦੇ ਥੋੜਾ ਜਿਹਾ ਖੁੱਲ੍ਹਾ ਕਰ ਦਿਓ। ਹਾਂ, ਆਪਾਂ ਥੋੜੇ ਖੁੱਲੇ ਹੋ ਕੇ ਗੱਲ ਕਰੀਏ, ਕਿਉਂਕਿ ਉਧਰ, ਹਾਂਜੀ।
ਮੇਰੀ ਡਿਊਟੀ ਲਗਾਈ ਹੈ ਡੀਸੀ ਸਾਹਿਬ ਨੇ ਤਾਂ ਮੰਗ ਪੱਤਰ ਲੈਣ ਲਈ। ਬਾਕੀ ਦੇਖੋ ਜੋ ਵੀ
ਯਾਰ ਤੂੰ, ਤੇਰੀ ਡਿਊਟੀ ਲੱਗੀ ਹੈ, ਸਾਡੀ ਗੱਲ ਤਾਂ ਸੁਣ ਲਾ।
ਨਹੀਂ, ਉਹ ਤਾਂ ਤੁਸੀਂ ਜੀ, ਉਹ ਤਾਂ
ਤੇ ਫੇਰ ਪਹਿਲਾਂ ਕਿਉਂ ਕਾਹਲਾ ਪੈ ਗਿਆ ਤੈਨੂੰ? ਤਰੇਲੀਆਂ ਕਿਉਂ ਆਈ ਜਾਂਦੀਆਂ ਨੇ? ਨਹੀਂ ਪੁੱਤ, ਤੂੰ ਸਾਡਾ ਬੱਚਾ ਹੈ।
ਵੈਸੇ ਗੱਲ ਕਰ
ਤੂੰ ਸਾਡਾ ਬੱਚਾ ਹੈ ਯਾਰ, ਇਹ ਕੋਈ ਗੱਲ ਨਹੀਂ, ਸਾਡਾ ਅਫਸਰ ਵੀ ਹੈ, ਸਾਡਾ ਬੱਚਾ ਵੀ, ਕੋਈ ਗੱਲ ਨਹੀਂ। ਆ ਲਿਆਓ ਵੀ ਪੱਤਰ ਕਿੱਥੇ ਆ? ਉਹ ਫਾਈਲ ਕਿੱਥੇ ਆ?
ਪਿਛਲੀ ਗੱਡੀ।
ਉਹ ਫਾਈਲ ਕਿੱਥੇ ਆ? ਮਨਿੰਦਰ ਕਿੱਥੇ ਆ ਮਨਿੰਦਰ?
ਗੱਡੀ 'ਚ ਰਹਿ ਗਈ।